ਇਸ ਵਿਚਾਲੇ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ, ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਸ ਵੇਲੇ ਦੀ ਬ੍ਰੇਕਿੰਗ, ਫਿਰੋਜ਼ਪੁਰ ਦੇ ਵਿੱਚ ਕੋਰੋਨਾ ਨੇ ਦਿੱਤੀ ਹੈ ਦਸਤਕ। ਸੋ ਫਿਰੋਜ਼ਪੁਰ ਦੇ ਵਿੱਚ ਵੀ ਕੋਰੋਨਾ ਨੇ ਦਸਤਕ ਦੇ ਦਿੱਤੀ ਹੈ। ਅੰਬਾਲਾ ਦੇ ਰਹਿਣ ਵਾਲੇ ਰਾਕੇਸ਼ ਕੁਮਾਰ ਨੂੰ ਕੋਰੋਨਾ ਹੋਇਆ, ਘਰ ਦੇ ਵਿੱਚ ਹੀ ਉਸ ਨੂੰ ਆਈਸੋਲੇਟ ਕੀਤਾ ਗਿਆ। ਸੋ ਫਿਰੋਜ਼ਪੁਰ ਦੇ ਵਿੱਚ ਵੀ ਪਹੁੰਚ ਚੁੱਕਿਆ ਕੋਰੋਨਾ, ਜਿੱਥੇ ਕਿ ਕੋਰੋਨਾ ਨੇ ਦਸਤਕ ਦੇ ਦਿੱਤੀ ਹੈ। ਕੋਰੋਨਾ ਜਿਹੜਾ ਕਿ ਫਿਰੋਜ਼ਪੁਰ ਪਹੁੰਚ ਚੁੱਕਿਆ। ਰਾਕੇਸ਼ ਕੁਮਾਰ ਨਾਮ ਦਾ ਵਿਅਕਤੀ ਹੈ ਜਿਸ ਨੂੰ ਕਿ ਕੋਰੋਨਾ ਹੋਇਆ, ਕੋਰੋਨਾ ਪੋਜ਼ਿਟਿਵ ਆਇਆ, ਜਿਸ ਦਾ ਕਿ ਟੈਸਟ ਕਰਵਾਇਆ ਗਿਆ ਤਾਂ ਕੋਰੋਨਾ ਪੋਜ਼ਿਟਿਵ ਆਇਆ। ਉਹ ਫਿਲਹਾਲ ਉਸ ਨੂੰ ਘਰ ਦੇ ਵਿੱਚ ਹੀ ਆਈਸੋਲੇਟ ਕੀਤਾ ਗਿਆ। ਅੰਬਾਲਾ ਦਾ ਰਹਿਣ ਵਾਲਾ ਰਾਕੇਸ਼ ਕੁਮਾਰ ਜਿਸ ਨੂੰ ਕਿ ਕੋਰੋਨਾ ਹੋਇਆ, ਦੱਸਦੇ ਕਿ ਜਦੋਂ ਚੈੱਕਅਪ ਦੇ ਲਈ ਗਿਆ ਤਾਂ ਉਸ ਦੀ ਰਿਪੋਰਟ ਜਿਹੜੀ ਕਿ ਪੋਜ਼ਿਟਿਵ ਆਈ ਹੈ, ਕੋਰੋਨਾ ਪੋਜ਼ਿਟਿਵ ਰਿਪੋਰਟ ਆਈ ਹੈ। ਸੋ ਫਿਲਹਾਲ ਉਸ ਨੂੰ ਘਰ ਦੇ ਵਿੱਚ ਹੀ ਆਈਸੋਲੇਟ ਕੀਤਾ ਗਿਆ। ਦੱਸਦੇ ਕਿ ਕੋਰੋਨਾ ਦੇ ਮਾਮਲੇ ਜਿਹੜੇ ਕਿ ਲਗਾਤਾਰ ਵਧਦੇ ਦਿਖਾਈ ਦੇ ਰਹੇ ਨੇ, ਚਾਹੇ ਉਹ ਦਿੱਲੀ ਹੋਵੇ, ਮੋਹਾਲੀ ਹੋਵੇ ਜਾਂ ਇਸ ਤੋਂ ਇਲਾਵਾ ਹੋਰ ਵੀ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੇ ਕਿ ਕੋਰੋਨਾ ਦੇ ਕੇਸ ਨੇ ਜਿਹੜੇ ਕਿ ਹੁਣ ਸਾਹਮਣੇ ਆ ਰਹੇ ਨੇ। ਫਿਲਹਾਲ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਵੀ ਪੈਦਾ ਹੋ ਚੁੱਕਿਆ ਹੈ ਇਸ ਨੂੰ ਵੇਖਦੇ ਹੋਏ। ਤਾਂ ਫਿਲਹਾਲ ਜਿੱਥੇ ਕਿ ਹੁਣ ਫਿਰੋਜ਼ਪੁਰ ਦੇ ਵਿੱਚ ਇੱਕ ਵਿਅਕਤੀ ਹੈ ਜਿਹੜਾ ਕਿ ਰਾਕੇਸ਼ ਕੁਮਾਰ, ਉਸ ਨੂੰ ਕੋਰੋਨਾ ਹੋਇਆ, ਘਰ ਦੇ ਵਿੱਚ ਹੀ ਉਸ ਨੂੰ ਫਿਲਹਾਲ ਆਈਸੋਲੇਟ ਕਰ ਦਿੱਤਾ ਗਿਆ ਹੈ। ਫਿਲਹਾਲ ਜਿੱਥੇ ਕਿ ਹਦਾਇਤਾਂ ਵੀ ਦਿੱਤੀਆਂ ਜਾ ਰਹੀਆਂ ਨੇ ਡਾਕਟਰਾਂ ਦੇ ਵੱਲੋਂ ਵੀ, ਸਾਫ਼ ਸਫਾਈ ਦਾ ਧਿਆਨ ਰੱਖੋ। ਸੋ ਕਮਲ ਮਲਹੋਤਰਾ ਸਾਡੇ ਨਾਲ ਜੁੜ ਚੁੱਕੇ ਨੇ। ਸੋ ਕਮਲ, ਇੱਕ ਹੋਰ ਜਿਹੜਾ ਕਿ ਰਾਕੇਸ਼ ਕੁਮਾਰ ਨਾਮ ਦਾ ਵਿਅਕਤੀ ਜਿਹੜਾ ਜਿਸ ਦੀ ਰਿਪੋਰਟ ਕੋ ਕਰੋਨਾ ਪੋਜ਼ਿਟਿਵ ਆਈ ਹੈ, ਕੀ ਕੁਝ ਮਾਹੌਲ ਹੈ ਇਸ ਵੇਲੇ, ਕੀ ਕੁਝ ਹਦਾਇਤਾਂ ਵੀ ਦਿੱਤੀਆਂ ਜਾ ਰਹੀਆਂ ਨੇ ਡਾਕਟਰਾਂ ਦੇ ਵੱਲੋਂ?
ਜੀ ਬਿਲਕੁਲ, ਮੈਂ ਦੱਸਣਾ ਚਾਹੁੰਦਾ ਵਾਂ ਜਿਹੜਾ ਫਿਰੋਜ਼ਪੁਰ ਦੇ ਵਿੱਚ ਜਿਹੜਾ ਦੂਸਰਾ ਪੰਜਾਬ ਦਾ ਕੇਸ ਆਇਆ ਵਾ ਕੋਵਿਡ ਪੋਜ਼ਿਟਿਵ ਦਾ, ਜੋ ਕਿ ਰਕੇਸ਼ ਕੁਮਾਰ ਹੈ, ਜਿਹੜਾ ਅੰਬਾਲੇ ਦਾ ਰਹਿਣ ਵਾਲਾ ਤੇ ਗੁੜਗਾਉਂ ਕੰਮ ਕਰਦਾ ਸੀ। ਗੁੜਗਾਉਂ ਤੋਂ ਜਿਹੜਾ ਫਿਰੋਜ਼ਪੁਰ ਦੀ ਰੇਲਵੇ ਕਲੋਨੀ ਵਿੱਚ ਆਇਆ ਸੀ। ਇੱਥੇ ਆ ਕੇ ਜ਼ਿਆਦਾ ਬਿਮਾਰ ਹੋਣ ਕਰਕੇ ਉਸਦਾ ਰੈਟ ਟੈਸਟ ਕਰਾਇਆ ਗਿਆ, ਜੋ ਕਿ ਪੋਜ਼ਿਟਿਵ ਆਇਆ। ਤੇ ਉਸ ਤੋਂ ਬਾਅਦ ਜਿਹੜਾ ਉਹ ਘਰ ਵਿੱਚ ਜਿਹੜਾ ਉਸਨੂੰ ਆਈਸੋਲੇਟ ਕਰ ਦਿੱਤਾ ਗਿਆ ਤੇ ਜਿਹੜਾ ਸਿਹਤ ਵਿਭਾਗ ਦੀਆਂ ਟੀਮਾਂ ਦੇ ਉੱਪਰ ਪੂਰੀ ਉਸ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਹੈ। ਤੇ ਜੇ ਗੱਲ ਕੀਤੀ ਜਾਵੇ ਹਸਪੀਟਲ ਦੇ ਜਿਹੜੇ ਸਿਵਲ ਹਸਪੀਟਲ, ਸਰਕਾਰੀ ਹਸਪੀਟਲ ਦੇ ਵਿੱਚ ਜਿਹੜੇ ਨੇ ਪ੍ਰਬੰਧ ਪੂਰੇ ਕਰ ਦਿੱਤੇ ਗਏ ਨੇ। ਜਿਹੜੇ ਗੈਸ ਪਲਾਂਟ ਲਗਾਏ ਗਏ ਸੀ, ਆਕਸੀਜਨ ਪਲਾਂਟ, ਉਹਨਾਂ ਦੀ ਵੀ ਚੈਕਿੰਗ ਕਰਕੇ ਦੁਬਾਰਾ ਫਿਰ ਉਹਨਾਂ ਨੂੰ ਚੱਲਦਾ ਕੀਤਾ ਗਿਆ ਵਾ, ਤਾਂ ਜੋ ਪਿਛਲੀ ਵਾਰੀ ਜਿਹੜੀ ਕੋਵਿਡ ਦੇ ਵਿੱਚ ਆਕਸੀਜਨ ਦੀ ਪ੍ਰੋਬਲਮ ਆਈ ਸੀ, ਉਹ ਪ੍ਰੋਬਲਮ ਦੁਬਾਰਾ ਨਾ ਆ ਸਕੇ।
ਜੀ
ਤੇ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜੇ ਅਲੱਗ ਜਿਹੜੇ ਆਈਸੋਲੇਟ ਬੈੱਡ ਵਗੈਰਾ ਲਗਾ ਦਿੱਤੇ ਗਏ ਨੇ, ਵਾਰਡ ਤਿਆਰ ਕਰ ਦਿੱਤੇ ਗਏ ਨੇ ਵੀ ਜੇਕਰ ਕਰੋਨਾ ਦੇ ਕੇਸ ਵੱਧਦੇ ਨੇ ਤੇ ਸਰਕਾਰ ਪੂਰੀ ਤਰ੍ਹਾਂ ਸਮਰੱਥ ਹੈ ਉਹਨਾਂ ਨੂੰ ਸੰਭਾਲਣ ਦੀ, ਡਾਕਟਰਾਂ ਵੱਲੋਂ ਕਿਹਾ ਗਿਆ ਹੈ। ਤੇ ਨਾਲ ਹੀ ਲੋਕਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਆਪਣਾ ਜਿਹੜਾ ਵਾ ਫੇਸ ਕਵਰ ਕਰਕੇ ਰੱਖਣ, ਹੱਥ ਨੂੰ ਸੈਨੀਟਾਈਜ਼ ਕਰਕੇ ਰੱਖਣ ਤੇ ਜਿਹੜਾ ਹੱਥ ਮਿਲਾਉਣ ਤੋਂ ਗੁਰੇਜ਼ ਕਰਨ ਜਾਂ ਜਿਸ ਨੂੰ ਜ਼ੁਕਾਮ ਹੋਵੇ ਛਿੱਕ ਮਾਰਨ ਤੋਂ ਜਿਹੜਾ ਵਾ ਘੱਟ ਤੋਂ ਘੱਟ ਆਪਣੀ 2-3 ਮੀਟਰ ਦੀ ਦੂਰੀ ਬਣਾ ਕੇ ਰੱਖਣ। ਜੀ।
ਜੀ ਬਿਲਕੁਲ, ਜਿਹੜਾ ਕਿ ਪਹਿਲਾ ਵੇਰੀਐਂਟ ਆਇਆ ਸੀ ਕੋਰੋਨਾ ਦਾ ਕੋਵਿਡ-19 ਸੀ, ਹੁਣ ਜਿਹੜਾ ਕਿ ਇਹ ਵੇਰੀਐਂਟ ਆਇਆ ਵਾ ਇਸ ਦੇ ਵਿੱਚ ਕਿੰਨਾ ਕੁ ਫਰਕ ਹੈ, ਜ਼ਿਆਦਾ ਖਤਰਨਾਕ ਹੈ ਉਸ ਤੋਂ ਜਾਂ ਫਿਰ ਕੀ, ਇਸ ਦੇ ਬਾਰੇ ਕੁਝ ਡਾਕਟਰਾਂ ਨੇ ਕਿਹਾ?
ਜੀ ਬਿਲਕੁਲ, ਜੇ ਗੱਲ ਕੀਤੀ ਜਾਵੇ ਡਾਕਟਰ ਵੱਲੋਂ ਕਿਹਾ ਗਿਆ ਵਾ ਹਜੇ ਜਿਹੜਾ ਨਵਾਂ ਵੇਰੀਐਂਟ ਆਇਆ ਵਾ ਉਸ ਦੇ ਬਾਰੇ ਅਜੇ ਤੱਕ ਡਾਕਟਰ ਨੇ ਇਹੀ ਕਿਹਾ ਵਾ ਵੀ ਪਹਿਲਾਂ ਸੁਚੇਤ ਰਹਿਣ ਲੋਕ, ਜਿਹੜੇ ਦਾ ਐਡਵਾਈਜ਼ਰੀ ਦੇ ਪਾਲਣਾ ਕਰਨ। ਜਿਹੜਾ ਕੋਵਿਡ-19 ਜਿਹੜਾ ਨਵਾਂ ਵੇਰੀਐਂਟ ਆਇਆ ਵਾ, ਉਹ ਕਿਤੇ ਨਾ ਕਿਤੇ ਥੋੜਾ ਜਿਹਾ ਘਾਤਕ ਨਜ਼ਰ ਆ ਰਿਹਾ ਵਾ। ਇਸ ਨੂੰ ਲੈ ਕੇ ਜਿਹੜੀ ਸਿਹਤ ਵਿਭਾਗ ਜਿਹੜਾ ਵਾ ਪੂਰੀ ਤਰ੍ਹਾਂ ਚਿੰਤਿਤ ਹੈ ਤੇ ਜਿਹੜਾ ਇਸ ਸਿਹਤ ਵਿਭਾਗ ਵੱਲੋਂ ਅੱਗੇ ਤਿਆਰੀਆਂ ਵੀ ਉਸ ਹਿਸਾਬ ਨਾਲ ਕੀਤੀਆਂ ਗਈਆਂ ਵਾ। ਪ੍ਰਸ਼ਾਸਨ ਅਤੇ ਸਿਹਤ ਵਿਭਾਗ ਦਾ ਇਹੀ ਕਹਿਣਾ ਵਾ ਵੀ ਜੇਕਰ ਕੋਈ ਮਰੀਜ਼ਾਂ ਦੀ ਗਿਣਤੀ ਵੱਧਦੀ ਹੈ, ਅਸੀਂ ਉਹਨਾਂ ਨੂੰ ਸੰਭਾਲਣ ਲਈ ਸਮਰੱਥ ਹਾਂ ਤੇ ਜਿਹੜੇ ਅਸੀਂ ਵਾਰਡ ਤੇ ਆਈਸੋਲੇਟ ਬੈੱਡ ਜਿਹੜੇ ਨੇ ਉਹ ਤਿਆਰ ਕਰ ਲਿੱਤੇ ਗਏ ਨੇ, ਆਕਸੀਜਨ ਦਾ ਪੂਰਾ ਪ੍ਰਬੰਧ ਕਰ ਲਿੱਤਾ ਗਿਆ ਜੀ।
ਜੀ ਬਿਲਕੁਲ ਕਮਲ, ਬਹੁਤ ਬਹੁਤ ਧੰਨਵਾਦ ਤੁਹਾਡਾ ਫਿਲਹਾਲ ਤਮਾਮ ਜਾਣਕਾਰੀ ਦੇ ਲਈ। ਕੋਰੋਨਾ ਪੋਜ਼ਿਟਿਵ ਇੱਕ ਹੋਰ ਵਿਅਕਤੀ ਫਿਰੋਜ਼ਪੁਰ ਦਾ ਰਹਿਣ ਵਾਲਾ। ਫਿਲਹਾਲ ਹਦਾਇਤਾਂ ਲੋਕਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਸਾਫ਼ ਸਫਾਈ ਦਾ ਧਿਆਨ ਰੱਖੋ, ਮਾਸਕ ਪਾ ਕੇ ਰੱਖੋ, ਇਸ ਤਰ੍ਹਾਂ ਵਾਲੀ ਜਗ੍ਹਾ ਤੇ ਨਾ ਜਾਓ ਜਿੱਥੇ ਕਿ ਸੰਭਾਵਿਤ ਹੋਵੇ ਕਿ ਕਰੋਨਾ ਫੈਲ ਸਕਦਾ ਹੈ। ਫਿਲਹਾਲ ਜਿੱਥੇ ਕਿ ਡਾਕਟਰਾਂ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਹਸਪਤਾਲਾਂ ਦੇ ਵਿੱਚ ਪੂਰੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ, ਅਗਰ ਸਥਿਤੀ ਵਿਗੜਦੀ ਹੈ ਤਾਂ ਅਸੀਂ ਪੂਰੀ ਤਰ੍ਹਾਂ ਤਿਆਰ ਹਾਂ।